ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਬਹੁਤ ਇੱਕ ਜਿਹੜਾ ਮੁੱਦਾ ਜਿਹੜਾ ਬਹੁਤ ਭਖਿਆ, ਪਿਛਲੇ ਦਿਨੀਂ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਕੀਤਾ ਗਿਆ ਹੈ, ਜਿਹੜੇ ਇਨਸਾਨ ਨੇ ਉਹਨਾਂ ਤੇ ਹਮਲਾ ਕੀਤਾ ਹੈ, ਅੱਜ ਉਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਹੈ, ਕਿਉਂਕਿ ਬਹੁਤ ਸਾਰੀਆਂ ਵੀਡੀਓ ਆਈਆਂ ਜਿਹਦੇ ਵਿੱਚ ਦੱਸਿਆ ਵੀ ਗਿਆ ਹੈ ਕਿ ਨਾਰਾਇਣ ਸਿੰਘ ਜਿਹੜਾ ਚੌੜਾ ਨੇ ਉਹ ਕੌਣ ਨੇ ਤੇ ਉਹ ਅਸਲ ਦੇ ਵਿੱਚ ਕੌਣ ਨੇ। ਪਰ ਅੱਜ ਪਤਾ ਲੱਗਾ, ਪਰ ਕਾਫੀ ਸਮੇਂ ਤੋਂ ਜਦੋਂ ਦੀ ਹੀ ਸੰਤ ਭਿੰਡਰਾਂ ਵਾਲਿਆਂ ਨੇ ਖਾਲਿਸਤਾਨ ਦੇ ਵਿਰੁੱਧ, ਖਾਲਿਸਤਾਨ ਲਈ ਆਪਣਾ ਪਹਿਲ ਦਿੱਤੀ ਹੈ, ਸ਼ਹੀਦੀ ਦਿੱਤੀ ਹੈ, ਉਸ ਸਮੇਂ ਤੋਂ ਹੀ ਇਹ ਵੀ ਜਿਹੜੇ ਲੱਗੇ ਹੋਏ ਨੇ। ਬਹੁਤ ਸਾਰੇ ਨੇ ਜਿਹੜੇ ਖਾਲਿਸਤਾਨ ਲਈ ਚਾਹੁੰਦੇ ਨੇ ਤੇ ਵਿੱਚ ਜਿਨ੍ਹਾਂ ਦੇ ਵਿੱਚ ਨਾਰਾਇਣ ਸਿੰਘ ਚੌੜਾ ਦਾ ਵੀ ਨਾਮ ਆਉਂਦਾ ਹੈ। ਉਹਨਾਂ ਨੇ ਇੱਕ ਕਿਤਾਬ ਵੀ ਲਿਖੀ ਸੀ, ਖਾਲਿਸਤਾਨੀ ਮੁਹਿੰਮ, ਇੱਦਾਂ ਕਰਕੇ ਕੋਈ ਕਿਤਾਬ ਆ ਤੇ ਉਹ ਵੀ ਲਿਖੀ ਹੈ। ਦੱਸ ਦਈਏ ਕਿ ਇਹ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ। ਤੇ ਇਹਨਾਂ ਨੇ, ਹੈ ਨਾ, ਇਹਨਾਂ ਨੇ ਜਿਹੜੀ ਵਿੱਦਿਆ ਪ੍ਰਾਪਤ ਕੀਤੀ ਹੈ, ਗਿਆਨੀ ਕੀਤੀ ਹੈ। ਫਿਰ ਇਹਨਾਂ ਨੇ ਕਥਾਵਾਚਕ ਜਿਹੜੀ ਹੈ, ਗੁਰਬਾਣੀ ਤੇ ਕਥਾਵਾਚਕ ਦੀ, ਲੈਕਚਰ ਦੀ, ਇਹ ਵੀ ਡਿਗਰੀ ਹਾਸਲ ਕੀਤੀ ਹੈ। ਫਿਰ ਇਹਨਾਂ ਨੇ ਪੋਲੀਟੀਕਲ ਸਾਇੰਸ ਜਿਹੜੀ ਹੈ ਉਹ ਵੀ ਜਿਹੜੀ ਡਿਗਰੀ ਹਾਸਲ ਕੀਤੀ ਇਹਨਾਂ ਨੇ। ਤੇ ਇਹ ਇਹਨਾਂ ਦੇ ਦੋ ਪੁੱਤਰ ਨੇ ਤੇ ਦੋਵੇਂ ਪੁੱਤਰ ਜਿਹੜੇ ਨੇ ਪੇਸ਼ੇ ਵਜੋਂ ਵਕੀਲ ਨੇ। ਤੇ ਗੱਲ ਕਰੀਏ ਇਹਨਾਂ ਦੀ ਕੌਮ ਨੂੰ ਦੇਣ ਵਾਸਤੇ, ਜਦੋਂ ਬੁੜੈਲ ਜੇਲ੍ਹ ਦੇ ਵਿੱਚੋਂ ਜਗਤਾਰ ਸਿੰਘ ਹਵਾਰਾ ਤੇ ਉਹਦੇ ਸਾਥੀ ਜਿਹੜੇ ਫਰਾਰ ਹੋਏ ਸੀ ਬੈਰੀਅਰ ਤੋੜ ਕੇ, ਤੇ ਸਭ ਤੋਂ ਮੇਨ ਜਿਹੜਾ ਨਾਂ ਆਉਂਦਾ ਹੈ, ਜਿਨ੍ਹਾਂ ਨੇ ਪਨਾਹ ਦਿੱਤੀ ਸੀ ਉਹਨਾਂ ਨੂੰ, ਜਿਨ੍ਹਾਂ ਨੇ ਉਹਨਾਂ ਦੀ ਸਪੋਰਟ ਕੀਤੀ ਸੀ, ਉਹ ਨਾਰਾਇਣ ਸਿੰਘ ਚੌੜਾ ਸੀ। ਤੇ ਬਾਅਦ ਵਿੱਚ ਉਹ ਗ੍ਰਿਫਤਾਰ ਵੀ ਹੋ ਗਏ ਸੀ। ਤਰਨਤਾਰਨ ਜ਼ਿਲ੍ਹੇ ਤੋਂ ਜਲਾਲਾਬਾਦ ਪਿੰਡ ਹੈ, ਉੱਥੋਂ ਗ੍ਰਿਫਤਾਰ ਕੀਤੇ ਗਏ। ਤੇ ਉਹਨਾਂ ਤੇ ਬਹੁਤ ਸਾਰੇ ਕੇਸ ਨੇ ਜਿਹੜੇ ਦਰਜਨ ਦੇ ਕਰੀਬ ਉਹਨਾਂ ਤੇ ਕੇਸ ਵੀ ਚੱਲ ਰਹੇ ਨੇ। ਤੇ ਜੇਲ੍ਹਾਂ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਉਹ ਰਹਿ ਚੁੱਕੇ ਨੇ, ਨਾਭਾ 'ਚ, ਬੁੜੈਲ, ਫਿਰ ਉਹ ਬਠਿੰਡਾ, ਫਿਰੋਜ਼ਪੁਰ, ਮਤਲਬ ਕਿ ਵੱਖ-ਵੱਖ, ਅੰਮ੍ਰਿਤਸਰ ਵੀ ਰਹਿ ਚੁੱਕੇ ਨੇ। ਤੇ ਉਹ ਬਹੁਤ ਸਮੇਂ ਤੋਂ ਜਿਹੜੇ ਆ ਵੀ ਮਤਲਬ ਉਹ ਖਾਲਸਾ ਮੁਹਿੰਮ 'ਚ ਜਿਹੜੇ ਆ ਉਹ ਲੱਗੇ ਹੋਏ ਨੇ। ਤੇ ਅੰਮ੍ਰਿਤਪਾਲ ਸਿੰਘ ਜਦੋਂ ਗੁਰਦਾਸਪੁਰ ਦੀ ਜਿਹੜੀ ਘਟਨਾ ਸੀ, ਉਸ ਦੇ ਵਿੱਚ ਵੀ ਉਹਨਾਂ ਨੇ ਅੰਮ੍ਰਿਤਪਾਲ ਦਾ ਸਹਿਯੋਗ ਦਿੱਤਾ ਸੀ। ਤੇ ਬਹੁਤ ਸਾਰੇ, ਮੈਂ ਨਿੱਕੀ ਨਿੱਕੀ ਜਿਹੀ ਜਾਣਕਾਰੀ ਦਿੱਤੀ ਹੈ ਤੁਹਾਨੂੰ, ਜੇ ਮੈਂ ਕਹਾਂ ਇਹਨਾਂ ਦੀ ਪੂਰੀ ਲਾਈਫ ਦੇ ਵਾਸਤੇ ਤੇ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਕੌਮ ਵਾਸਤੇ ਕੰਮ ਕੀਤੇ ਨੇ। ਦੂਜੀ ਗੱਲ ਕਹਿ ਸਕਦਾ ਕਿ ਹਮਲਾ ਕਿਉਂ ਕੀਤਾ ਗਿਆ, ਹੈ ਨਾ, ਵੀ ਹਮਲਾ ਸੁਖਬੀਰ ਬਾਦਲ ਤੇ ਕਿਉਂ ਕੀਤਾ ਗਿਆ। ਕੋਈ ਕਹਿ ਰਿਹਾ ਜੀ ਇਹ ਏਜੰਸੀਆਂ ਦਾ ਬੰਦਾ, ਕੋਈ ਕਹਿ ਰਿਹਾ ਜੀ ਕੁਛ, ਕੋਈ ਕੁਛ, ਪਰ ਨਹੀਂ, ਜਦੋਂ ਸੁਖਬੀਰ ਬਾਦਲ ਨੇ ਦਰਬਾਰ ਸਾਹਿਬ ਆਣ ਕੇ ਸਾਰੇ ਗੁਨਾਹ ਕਬੂਲ ਕੀਤੇ, ਹੈ ਨਾ, ਕਿ ਇੰਨਾ ਚਿਰ ਹੋ ਗਿਆ, 10-15 ਸਾਲ ਹੋ ਚੱਲੇ ਨੇ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਨੂੰ, ਤੇ ਉਦੋਂ ਤੋਂ ਇਹ ਮੰਨੇ ਨਹੀਂ। ਜਦੋਂ ਇਹਨਾਂ ਦੇ ਹੱਥੋਂ ਸਾਰਾ ਕੁਛ ਖੁੱਸ ਗਿਆ, ਫਿਰ ਇਹਨਾਂ ਨੇ ਜਿਹੜਾ ਵਾ, ਜਦੋਂ ਪਤਾ ਲੱਗ ਗਿਆ ਵੀ ਹੁਣ ਸੱਤਾ ਨਹੀਂ ਸਾਡੇ ਹੱਥ ਆਉਣੀ, ਫਿਰ ਇਹਨਾਂ ਨੇ ਅੱਜ ਕਬੂਲ ਜਿਹੜਾ ਕੀਤਾ, ਹੈ ਨਾ, ਉੱਥੇ ਅਕਾਲ ਤਖਤ ਤੇ ਜਾ ਕੇ। ਪਰ ਹਰ ਇੱਕ ਦਾ ਮਨ ਇੱਕੋ ਜਿਹਾ ਨਹੀਂ ਹੁੰਦਾ, ਹਰ ਇੱਕ ਬੰਦਾ, ਹਰ ਇੱਕ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ। ਕੋਈ ਐਸੇ ਵੀ ਹੁੰਦੇ ਨੇ ਜਿਨ੍ਹਾਂ ਦੀ ਜ਼ਮੀਰ ਜਾਗ ਪੈਂਦੀ ਹੈ। ਇਸੇ ਕਾਰਨ ਕਰਕੇ ਉਹਨਾਂ ਦੀ ਜ਼ਮੀਰ ਜਾਗੀ ਤੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੇਰੇ ਹਿਸਾਬ ਨਾਲ ਇਹ ਹੈ, ਕਿਉਂਕਿ ਤੂੰ ਯਾਰ ਪਹਿਲਾਂ ਕਿੰਨੇ ਚਿਰ ਤੋਂ ਅਸੀਂ ਜੀ ਕੁਛ ਨਹੀਂ ਕੀਤਾ ਜੀ, ਅਸੀਂ ਆਹ ਨਹੀਂ ਕੀਤਾ ਜੀ, ਅਸੀਂ ਜਦੋਂ ਵੱਡੇ ਬਾਦਲ ਵੀ ਸੀ, ਉਹ ਵੀ ਇੱਥੋਂ ਸਹੁੰ ਖਾ ਕੇ ਚਲ ਗਏ ਝੂਠੀ ਵੀ ਸਾਡਾ ਕੱਖ ਨਾ ਰਵੇ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੋਵੇ ਜਾਂ ਕੀਤੀ ਹੋਵੇ, ਤੇ ਉਹ ਵੀ ਇੱਥੋਂ ਸਹੁੰਆਂ ਖਾ ਕੇ ਚਲ ਗਏ। ਤੇ ਫਿਰ ਅੱਜ ਤੁਸੀਂ ਕਹਿ ਰਹੇ ਜੇ ਜੀ ਜੋ ਵੀ ਕੀਤਾ ਜੀ ਅਸੀਂ ਕੀਤਾ, ਅਸੀਂ ਮੰਨਦੇ ਹਾਂ। ਤੇ ਫਿਰ ਦੇਖੋ ਜੀ, ਕਿਸੇ ਨਾ ਕਿਸੇ ਨੇ ਤੇ ਉੱਠਣਾ ਹੀ ਸੀ ਨਾ, ਤੇ ਹਮਲਾ ਹੋਣਾ ਮੈਂ ਤੇ ਕਹਿ ਸਕਦਾ ਲਾਜ਼ਮੀ ਸੀ। ਥੋੜ੍ਹੀਆਂ ਜਿਹੀਆਂ ਸੁਖਬੀਰ ਬਾਦਲ ਦੀਆਂ ਵੀ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ ਕਿ ਜੋ ਉਸ ਬੰਦੇ ਨੇ ਕੌਮ ਲਈ ਕੀਤਾ, ਜੋ ਜਵਾਨੀ ਨੂੰ ਨਸ਼ਿਆਂ 'ਚ ਰੋਲਤਾ ਇਸ ਬੰਦੇ ਨੇ ਆਪਣੀ ਸੱਤਾ ਦੇ ਟਾਈਮ, ਤੇ ਬਹੁਤ ਇਹ ਵੱਡੀ ਘਟਨਾ ਵਾ, ਮੈਂ ਕਹਿ ਸਕਦਾ, ਜਿਸ ਨੂੰ ਚੌੜਾ ਸਾਹਿਬ ਨੇ ਅੰਜਾਮ ਦਿੱਤਾ। ਮੈਂ ਖਾਲਿਸਤਾਨ ਦੇ ਨਾ ਤਾਂ ਵਿਰੁੱਧ 'ਚ ਹਾਂ ਤੇ ਨਾ ਹਮਾਇਤੀ ਹਾਂ, ਮੈਂ ਇਸ ਗੱਲ 'ਚ ਨਹੀਂ ਪੈਂਦਾ, ਪਰ ਕੋਈ ਵੀ ਸਿੱਖ ਹੈ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦਾ ਨਾ, ਉਹ ਤੁਸੀਂ ਸਾਰੇ ਆਪਣੇ ਦਿਲ ਤੇ ਹੱਥ ਰੱਖ ਕੇ ਵੇਖਿਓ, ਜਦੋਂ ਕੋਈ ਜੁਰਮ ਕਬੂਲ ਕਰਦਾ ਨਾ ਤੇ ਅੰਦਰੋਂ ਬੰਦਾ ਲੂੰਦਰਿਆ ਜਾਂਦਾ। ਜਦੋਂ ਆਪਣਾ ਹੀ ਇਹ ਕਬੂਲ ਕਰਦਾ ਕਿ ਹਾਂ ਜੀ, ਮੈਂ ਸਾਰਾ ਕੁਛ ਕਰਾਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਆ, ਨੌਜਵਾਨਾਂ ਦੇ ਇਹ ਜਿਹੜੇ ਨੇ ਉਹਨਾਂ ਨੂੰ ਸ਼ਹੀਦ ਕਰਵਾਇਆ, ਸਾਰਾ ਕੁਛ ਜਦੋਂ ਕਬੂਲ ਕਰ ਲੈਂਦਾ ਨਾ ਆਪਣਾ, ਜਦੋਂ ਕੋਈ ਆਪਣਾ ਸਿੱਖ ਆਪਣਾ ਤੇ ਆਪਣਿਆਂ ਨੂੰ ਮਾਰ ਕੇ ਤੇ ਆਪਣਾ ਹੀ ਕੋਈ ਕਬੂਲ ਕਰੇ, ਤੇ ਯਾਰ ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਬੰਦਾ ਹੋਊਗਾ ਕਿ ਜਿਹਦਾ ਮਨ ਜਿਹੜਾ ਵਾ ਉਹ ਨਾ ਲਿਉਂਦਰਿਆ ਜਾਂਦਾ ਹੋਵੇ। ਤੇ ਉੱਦਾਂ ਹੀ ਆ, ਚੌੜਾ ਸਾਹਿਬ ਨੇ ਕੀਤਾ, ਉਹਨਾਂ ਦਾ ਮਨ 'ਚ ਦੁੱਖ ਹੋਇਆ ਕਿ ਯਾਰ ਇੱਕ ਤੂੰ ਸਾਡਾ ਸਿੱਖ ਹੋ ਕੇ ਤੇ ਸਿੱਖਾਂ ਦਾ ਇੱਕ ਸੱਥਾ ਦੇ ਇੱਕ ਕੁਰਸੀ ਦੇ ਲਾਲਚ ਲਈ ਤੂੰ ਕੀ ਕੁਛ ਕੀਤਾ, ਹਨਾ। ਤੇ ਇਹਦੇ ਵਿੱਚ ਹਰ ਇੱਕ ਨੂੰ ਬੰਦੇ ਨੂੰ ਗੁੱਸਾ ਆ ਸਕਦਾ। ਸੋ ਇਸ ਕਰਕੇ ਮੈਂ ਤੇ ਚੌੜਾ ਸਾਹਿਬ ਨੂੰ ਕੋਈ ਗਲਤ ਨਹੀਂ ਕਹਿ ਸਕਦਾ, ਪਰ ਇਹ ਹੈ ਕਿ ਚਲੋ ਆਪਾਂ ਦੋਖੀ ਨਹੀਂ ਕਿਸੇ ਦੇ, ਸੁਖਬੀਰ ਬਾਦਲ ਦਾ ਵੀ ਨਹੀਂ ਮੈਂ ਦੋਖੀ, ਬਟ ਉਹਨੇ ਚਲੋ ਗਲਤੀ ਕੀਤੀ ਹੈ, ਉਹਦੀ ਚਲੋ ਮਾਫੀ ਮੰਗੀ ਹੈ, ਬਹੁਤ ਦੇਰ ਬਾਅਦ ਮਾਫੀ ਮੰਗੀ ਹੈ, ਪਰ ਉਹਨੂੰ ਨੌਜਵਾਨਾਂ ਦਾ, ਜਿਨ੍ਹਾਂ ਦੇ ਘਰੋਂ ਪੁੱਤ ਚਲ ਗਿਆ, ਉਹ ਦੁਬਾਰਾ ਨਹੀਂ ਆਉਣਾ। ਇਹਦੀ ਮਾਫੀ ਮੰਗਣ ਦੇ ਨਾਲ ਉਹਨਾਂ ਨੇ ਦੁਬਾਰਾ ਤੇ ਆ ਨਹੀਂ ਜਾਣਾ, ਤੇ ਇਹਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਤੇ ਚਲੋ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਪੱਗ ਲਾਹੁਣੀ, ਹਨਾ, ਸਾਡੇ ਪਿਓ ਦੀ ਕੋਈ ਪੱਗ ਲਾਹ ਜਾਵੇ ਜਾਂ ਗਾਲ ਕੱਢ ਦੇ ਪਿਓ ਦੀ, ਅਸੀਂ ਉਹਨੂੰ ਮਾਰਨ ਤੱਕ ਜਾਂਦੇ ਹਾਂ। ਤੇ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਸਾਡੇ ਗੁਰੂਆਂ ਦੀ, ਸਾਡੇ ਬਾਪੂ ਦੀ, ਮੈਂ ਕਹਿ ਸਕਦਾ। ਤੇ ਉਸ ਬੰਦੇ ਨੂੰ ਜਿਹੜੇ ਉੱਤੇ ਹਮਲਾ ਹੋਣਾ ਤਾਂ ਲਾਜ਼ਮੀ ਆ। ਤੇ ਬਾਕੀ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਇਹਦੇ ਵਿੱਚ ਜ਼ਰੂਰੀ ਨਹੀਂ ਆ, ਹੁਣ ਕਾਂਗਰਸ ਦਾ ਨਾਂ ਲਾਈ ਜਾ ਰਿਹਾ ਜਾਂ ਏਜੰਸੀਆਂ ਦਾ ਨਾਂ ਲਾਈ ਜਾ ਰਿਹਾ, ਤੇ ਇਹ ਵੀ ਨਹੀਂ ਹੋ ਸਕਦਾ ਇਹਦੇ ਵਿੱਚ ਉਹਨਾਂ ਦੀ ਚਾਲ ਹੋਵੇ। ਜਿਸ ਤਰ੍ਹਾਂ ਉਸ ਬੰਦੇ ਨੇ ਰਿਵਾਲਵਰ ਕੱਢਿਆ, ਉਹਨਾਂ ਦੇ ਸਾਹਮਣੇ ਆ ਕੇ ਕੱਢਿਆ ਰਿਵਾਲਵਰ, ਤੁਸੀਂ ਆਪ ਦੱਸੋ, ਚੌੜਾ ਸਾਹਿਬ ਨੇ ਸਾਹਮਣੇ ਰਿਵਾਲਵਰ ਕੱਢਿਆ ਤੇ ਉਹ ਪਿੱਛੋਂ ਵੀ ਕੱਢ ਕੇ ਆ ਸਕਦੇ ਸੀ। ਤੇ ਉਹ ਵਾਹਿਗੁਰੂ ਜਾਣਦਾ ਕੀ ਗੱਲਬਾਤ ਆ। ਤੇ ਬਾਕੀ ਤੁਸੀਂ ਦੱਸਿਓ ਕੀ ਸੁਝਾਅ ਆ ਆਪਣੇ ਕਮੈਂਟ ਦੇ ਵਿੱਚ। ਮੈਨੂੰ ਤਾਂ ਲੱਗਦਾ ਕਿ ਜੋ ਵੀ ਕੀਤਾ ਇੱਕ ਦਰਦ ਸੀ ਉਹਨਾਂ ਦੇ ਅੰਦਰ ਤੇ ਉਸ ਵਾਸਤੇ ਕੀਤਾ, ਠੀਕ ਹੈ ਜੀ। ਬਾਕੀ ਇਹਦੇ ਵਿੱਚ ਜੇ ਕੋਈ ਸਾਜ਼ਿਸ਼ ਆ, ਇਹ ਹੁਣ ਰੱਬ ਜਾਣਦਾ, ਮਾਲਕ ਜਾਣਦਾ ਕੀ ਗੱਲਬਾਤ ਆ। ਜੇ ਇਹ ਕਾਂਗਰਸ ਦਾ ਨਾਂ ਲਾ ਰਹੇ ਆ ਤੇ ਹੋ ਸਕਦਾ ਇਹਨਾਂ ਦੀ ਸਾਜ਼ਿਸ਼ ਹੋਵੇ, ਹਨਾ, ਹਮਾਇਤ ਲੈਣ ਲਈ ਕੋਈ ਕਾਰਨ ਹੋ ਸਕਦਾ, ਕਿਉਂਕਿ ਸਿਆਸਤ ਜਿਹੜੀ ਹੈ ਨਾ, ਉਹ ਕਹਿੰਦੇ ਆਪਣਿਆਂ ਨੂੰ ਨਹੀਂ ਛੱਡਦੀ, ਹਨਾ। ਜੋ ਇਹਨਾਂ ਨੇ ਕੀਤਾ ਆਪਾਂ ਨੂੰ ਪਤਾ ਹੀ ਆ, ਸਾਡੇ ਆਪਣੇ ਨਾਲ ਹੀ, ਸਾਡੇ ਨਾਲ ਹੀ ਇਹਨਾਂ ਨੇ ਘਾਣ ਕਰੀ ਗਏ ਇੰਨਾ ਟਾਈਮ ਤੋਂ, 10 ਸਾਲ ਲਗਾਤਾਰ ਰਹੇ ਤੇ ਪੰਜਾਬ ਨੂੰ ਲੁੱਟ ਕੇ ਖਾ ਗਏ, ਜਵਾਨੀ ਖਤਮ ਕਰਤੀ ਇਹਨਾਂ ਨੇ। ਸੋ ਇਸ ਕਰਕੇ ਕੁਝ ਕਹਿ ਨਹੀਂ ਸਕਦੇ। ਬਾਕੀ ਤੁਸੀਂ ਆਪਣੇ ਸੁਝਾਅ ਜਿਹੜੇ ਆ ਉਹ ਕਮੈਂਟ ਰਾਹੀਂ ਜ਼ਰੂਰ ਦਿਓ। ਮੇਰੀਆਂ ਗਲਤੀਆਂ, ਮੇਰੀਆਂ ਕਹੀਆਂ ਹੋਈਆਂ ਗੱਲਾਂ ਕਿਸੇ ਨੂੰ ਦਿਲ ਨੂੰ ਲੱਗੀਆਂ ਹੋਣ ਤੇ ਮੈਨੂੰ ਮਾਫ ਕਰਿਓ। ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।